ਫਗਵਾੜਾ ਵਿਖੇ ਜਲਦ ਹੀ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਸੂਬੇ ਵਿੱਚ ਵਿਕਾਸ ਦੇ ਕੰਮਾਂ ਦੀ ਰਫ਼ਤਾਰ ਵਿੱਚ ਤੇਜ਼ੀ ਲਿਆ ਰਹੀ ਹੈ, ਤਾਂ ਜੋ ਸੂਬੇ ਦਾ ਵਿਕਾਸ ਵੱਡੇ ਪੱਧਰ ਤੇ ਕੀਤਾ ਜਾ ਸਕੇ। ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿੱਚ ਆਪ ਦੇ ਹਲਕਾ ਫਗਵਾੜਾ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਜਿੱਥੇ ਸ਼ਹਿਰ ਅੰਦਰ ਕਰੋੜਾਂ ਰੁਪਏ ਦੇ ਵਿਕਾਸ ਦੇ ਕੰਮ ਸ਼ੁਰੂ ਕਰਵਾਏ ਗਏ ਨੇ, ਉਸ ਦੇ ਤਹਿਤ ਹੀ ਮਹੱਲਾ ਓਂਕਾਰ ਨਗਰ ਵਿਖੇ ਅੱਸੀ ਲੱਖ ਦੀ ਲਾਗਤ ਨਾਲ ਨਵੀਆਂ ਸਟਰੀਟ ਲਾਈਟਾਂ ਲਗਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਸ਼ਹਿਰ ਦੇ ਸਰਬਪੱਖੀ ਵਿਕਾਸ ਨੂੰ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਪੂਰਨ ਤੌਰ ਤੇ ਸਮਰਪਿਤ ਹੈ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ, ਮੁਹੱਲਾ ਓਂਕਾਰ ਨਗਰ ਦੇ ਵਿੱਚ ਸਾਡੇ ਸਤਿਕਾਰਯੋਗ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਔਰ ਉਹਨਾਂ ਦੇ ਨਾਲ ਦਲਜੀਤ ਰਾਜੂ ਜੀ, ਬਾਕੀ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪਹੁੰਚੇ ਨੇ ਤੇ ਨਵੀਆਂ ਲਾਈਟਾਂ ਦਾ ਉਦਘਾਟਨ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੁਹੱਲਾ ਵਾਸੀਆਂ ਦੇ ਤਰਫੋਂ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਨਾ ਇੱਕ ਇਹ ਬੈਕਵਰਡ ਏਰੀਆ ਸੀਗਾ, ਇੱਥੇ ਲਾਈਟ ਦੀ ਬਹੁਤ ਹੀ ਲੋੜ ਸੀਗੀ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਸ਼ਹਿਰ ਦਾ ਵਿਕਾਸ ਬਿਨਾਂ ਕਿਸੇ ਭੇਦਭਾਵ ਦੇ ਕਰਵਾਇਆ ਜਾਵੇਗਾ, ਜਿਸ ਲਈ ਗ੍ਰਾਂਟ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਦੌਰਾਨ ਹਰਨੂਰ ਸਿੰਘ ਮਾਨ, ਦਲਜੀਤ ਰਾਜੂ, ਸਮਰ ਗੁਪਤਾ, ਵਰੁਣ ਬੰਗਰ ਚੱਕ ਹਕੀਮ, ਪ੍ਰਿਤਪਾਲ ਕੌਰ ਤੁਲੀ, ਰਘਵੀਰ ਕੌਰ, ਬਲਵੀਰ ਠਾਕੁਰ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਗਵਾੜੇ ਦੀ ਸੰਗਤ ਲਈ, ਫਗਵਾੜੇ ਦੀ ਜਨਤਾ ਲਈ, ਮੁਹੱਲਿਆਂ ਲਈ, ਸ਼ਹਿਰ ਲਈ, ਜਿੱਥੇ ਵੀ ਲਾਈਟਿੰਗ ਦੀ ਸ਼ਾਰਟਸ ਹੈਗੀ ਹੈ, ਅੱਸੀ ਲੱਖ ਦਾ ਐਸਟੀਮੇਟ ਬਣਾ ਕੇ ਸਾਡੇ ਸ਼ਹਿਰ ਦਾ ਕਿਸੇ ਵੀ ਥਾਂ ਤੇ ਹਨੇਰਾ ਹੈ in the area of this corporation, ਉਸ ਨੂੰ ਲਾਈਟ ਕਰਨ ਵਾਸਤੇ ਅੱਸੀ ਲੱਖ ਦਾ ਤਕਰੀਬਨ ਇੱਕ ਕਰੋੜ ਦਾ ਐਸਟੀਮੇਟ। ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਅੱਜ ਕੰਮ ਦੀ ਸ਼ੁਰੂਆਤ ਕੀਤੀ ਹੈ, ਆਪ ਦੇਖੋ ਤੁਸੀਂ ਹਰ ਲਾਈਟ ਔਰ ਮੇਰਾ ਅਹ, ਜਿਹੜਾ ਠੇਕੇਦਾਰ ਦਾ ਬੰਦਾ ਆ, ਉੱਥੇ ਜਾ ਕੇ ਟੈਲੀਫੋਨ ਕਰੇਗਾ, ਉੱਥੇ ਬੰਦੇ ਨੂੰ ਦੱਸੇਗਾ, ਉਹਨੂੰ ਫੋਨ ਦੇ ਤੇ ਜਾਊਗਾ ਕਿ ਮੈਂ ਆ ਗਿਆ ਔਰ ਤੁਹਾਡੀਆਂ ਲਾਈਟਾਂ ਠੀਕ ਕਰ ਦੂੰਗਾ। ਇਹ ਨਵਾਂ ਸਿਸਟਮ ਮੀਟਿੰਗ ਕਰਕੇ, ਕਮੇਟੀ ਦੀ ਪ੍ਰਧਾਨਗੀ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਦੀ ਇਹ ਸਾਰਾ ਸਿਸਟਮ ਜਿਹੜਾ ਅਹ, ਅੱਜ ਤੋਂ ਸ਼ੁਰੂ ਕੀਤਾ ਔਰ ਇਹ ਥੋੜ੍ਹੇ ਦਿਨਾਂ ਵਿੱਚ ਹੀ ਦੇਖੋਗੇ ਕਿ ਜਿਸ ਤਰ੍ਹਾਂ ਟੀਮਾਂ ਅਸੀਂ ਲਾਈਆਂ ਨੇ ਇਸ ਕੰਮ ਲਈ ਲਾਈਟਾਂ ਦੀਆਂ, ਉਹ ਹਰ ਥਾਂ ਹਰ ਜਗ੍ਹਾ ਜਿੱਥੇ ਲਾਈਟ ਗਵਰਨਮੈਂਟ ਦੀ ਲੱਗੀ ਹੋਈ ਹੈ ਕਾਰਪੋਰੇਸ਼ਨ ਨੂੰ, ਉਸ ਨੂੰ ਦੁਬਾਰਾ ਰੈਗੂਲੇਟ ਕੀਤਾ ਜਾਏਗਾ ਔਰ ਜੋ ਖਰਾਬ ਉਹ ਠੀਕ ਕੀਤੇ ਜਾਏਗੇ। ਸਭ ਦਾ ਧੰਨਵਾਦ। ਜੈ ਹਿੰਦ।
ਅੱਜ ਫਗਵਾੜੇ ਵਾਸਤੇ ਇੱਕ ਹੋਰ ਜੋ ਬਹੁਤ ਵੱਡਾ ਅਸੀਂ ਕੰਮ ਕਰਨ ਜਾ ਰਹੇ ਹਾਂ ਕਿ ਫਗਵਾੜੇ ਦੀ ਜਿਹੜੀ ਬਹੁਤ ਲੰਬੇ ਸਮੇਂ ਤੋਂ ਇੱਕ ਸਮੱਸਿਆ ਚੱਲਦੀ ਆ ਰਹੀ ਸੀ ਅ, ਲਾਈਟਾਂ ਦੀ, ਜੋ ਡਾਰਕ ਸਪੌਟ ਸੀਗੇ ਸ਼ਹਿਰ ਦੇ ਵਿੱਚ ਦਿਨੋਂ ਦਿਨ ਵੱਧ ਰਹੇ ਸੀ, ਜਿਹਨਾਂ ਦੇ ਨਾਲ ਸਾਨੂੰ ਕ੍ਰਿਮੀਨਲ ਐਲੀਮੈਂਟਸ ਨੂੰ ਵੀ ਜਿਹੜਾ ਟੈਕਲ ਕਰਨਾ ਥੋੜ੍ਹਾ ਮੁਸ਼ਕਿਲ ਆ ਰਹੀ ਸੀ ਕਿ ਸ਼ਾਮ ਦੇ ਕਈ ਥਾਵਾਂ ਤੇ ਬਿਲਕੁਲ ਹੀ ਹਨੇਰਾ ਹੋ ਜਾਂਦਾ ਸੀਗਾ ਤੇ ਸੜਕਾਂ ਦੇ ਉੱਤੇ ਲੋਕਾਂ ਦਾ ਆਉਣਾ ਜਾਣਾ ਨਿਕਲਣਾ ਵੀ ਸ਼ਾਮ ਵੇਲੇ ਬਹੁਤ ਮੁਸ਼ਕਿਲ ਆ ਰਹੀ ਸੀ। ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਪੰਜਾਬ ਮੁੱਖ ਮੰਤਰੀ ਪੰਜਾਬ, ਸਾਡੇ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਰਵਜੋਤ ਜੀ, ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਫਗਵਾੜਾ, ਉਹਨਾਂ ਦੇ ਯਤਨਾਂ ਸਦਕਾ ਅੱਜ ਜਿਹੜੀ ਅਸੀਂ ਫਗਵਾੜੇ ਦੇ ਵਿੱਚ ਜਿਹੜੀ ਲਾਈਟਿੰਗ ਆ ਪੂਰੇ ਸ਼ਹਿਰ ਦੀ, ਉਹਦਾ ਟੈਂਡਰ ਪਾਸ ਕਰਵਾਉਣ ਵਿੱਚ ਕਾਮਯਾਬ ਹੋਏ। ਪਿਛਲੇ ਸਮਿਆਂ ਵਿੱਚ ਜੋ ਟੈਂਡਰਾਂ ਕੁਝ ਵੀਹ ਦੇ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਲੱਗਾ ਸੀ, ਜਿਸ ਦਾ ਐਸਟੀਮੇਟ ਕੁਝ ਸੱਠ ਲੱਖ ਦੇ ਆਸ-ਪਾਸ ਸੀ, ਅਸੀਂ ਉਸ ਨੂੰ ਵਧਾ ਕੇ ਅੱਸੀ ਲੱਖ ਅੱਸੀ ਲੱਖ ਦੇ ਉੱਤੇ ਲੈ ਕੇ ਗਏ ਆ, ਕਿਉਂਕਿ ਜਦੋਂ ਦਾ ਸ਼ਹਿਰ ਦੀ ਜਿਹੜੀ ਲਿਮਿਟ ਆ ਉਹ ਵੱਧਦੀ ਗਈ, ਉਸ ਵੱਧਦੀ ਜਾਂਦੀ ਸੀਗੀ। ਜਿਹੜੇ ਸਪੌਟ ਸੀਗੇ, ਸਾਨੂੰ ਲਾਈਟਾਂ ਦੀ ਹੋਰ ਜਿਹੜੀ ਸੀਗੀ ਉਹ ਜ਼ਰੂਰਤ ਵੱਧ ਰਹੀ ਸੀ ਤੇ ਉਹਦੇ ਨਾਲ ਹੀ ਅੱਜ ਅਸੀਂ ਉਹਦਾ ਕੰਮ ਸ਼ੁਰੂ ਕਰਵਾ ਕੇ ਅਸੀਂ ਸਾਡੀ ਪੂਰੀ ਜਿਹੜੀ ਠੇਕੇਦਾਰ ਨੇ, ਕਾਰਪੋਰੇਸ਼ਨ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਰਿਲੇਟਡ ਅਫਸਰ ਸਾਹਿਬਾਨ ਨੇ, ਉਹਨਾਂ ਨੇ ਬਹੁਤ ਬਰੀਫ ਕਰ ਦਿੱਤਾ ਗਿਆ ਹੈ ਕਿ ਜਿਹੜੇ ਇਮੀਡੀਏਟ ਡਾਰਕ ਸਪੌਟਸ ਨੇ, ਜਿੱਥੇ ਲੋਕਾਂ ਦੀ ਜ਼ਿਆਦਾ ਰਹਿਣ ਰਹਿਣ ਵਸਾ ਵਸੋਂ ਜ਼ਿਆਦਾ ਆ, ਉੱਥੇ ਜਲਦ ਤੋਂ ਜਲਦ ਇਹਦੀਆਂ ਲਾਈਟਾਂ ਦਾ ਕੰਮ ਕਰਵਾਇਆ ਜਾਵੇ। ਇਸ ਨੂੰ ਬਿਲਕੁਲ ਵੀ ਪੈਂਡਿੰਗ ਨਹੀਂ ਪਾਇਆ ਜਾਏਗਾ। ਸਰਕਾਰ ਲੋਕਾਂ ਦੇ ਹੱਕਾਂ ਦੇ ਕੰਮ ਕਰਨ ਲਈ, ਗਲੀਆਂ ਦੀਆਂ ਸੜਕਾਂ ਦੇ ਕੰਮਾਂ ਕਰਨ ਲਈ, ਵਾਟਰ ਸਪਲਾਈ ਦੇ, ਸੀਵਰੇਜ ਦੇ ਕੰਮਾਂ ਕਰਨ ਲਈ, ਜੋ ਫਗਵਾੜੇ ਦੀਆਂ ਜਿਹੜੀਆਂ ਸਮੱਸਿਆ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਅਸੀਂ ਆਉਂਦੇ ਸਮੇਂ ਵਿੱਚ ਬਹੁਤ ਜਲਦ ਤੋਂ ਜਲਦ ਸਾਰੀਆਂ ਪੂਰਨ ਤੌਰ ਤੇ ਪੂਰੀਆਂ ਕਰਾਂਗੇ ਤੇ ਫਗਵਾੜੇ ਨੂੰ ਇੱਕ ਮਾਡਲ ਸ਼ਹਿਰ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ।